ਪੰਜਾਬ ਹਰਿਆਣਾ High Court ਦੇ ਵਿੱਚ Colonel Bath ਦੇ ਕੇਸ ਦੀ ਅੱਜ ਫਿਰ ਸੁਣਵਾਈ ਹੋਈ। ਅੱਜ ਕੀ ਕੁਝ ਖਾਸ ਰਿਹਾ ਸੁਣਵਾਈ ਦੇ ਦੌਰਾਨ, ਜੱਜ ਸਾਹਿਬ ਨੇ ਕੀ ਟਿੱਪਣੀਆਂ ਕੀਤੀਆਂ ਨੇ? ਦੋਵਾਂ ਧਿਰਾਂ ਨੂੰ ਸੁਣਨ ਤੋਂ ਬਾਅਦ ਹੁਣ ਅਗਲੀ ਤਰੀਕ ਵੀ ਪੈ ਗਈ ਹੈ। ਉਹ ਕਿਹੜੀ ਤਰੀਕ ਪਈ ਹੈ? ਤਿੰਨ ਅਪ੍ਰੈਲ। ਤਿੰਨ ਅਪ੍ਰੈਲ ਯਾਨੀ ਕਿ ਵੀਰਵਾਰ ਨੂੰ ਅਗਲੇ ਹਫਤੇ ਫਿਰ ਸੁਣਵਾਈ ਹੋਣੀ ਹੈ। ਉਸ ਕੇਸ ਦੇ ਵਿੱਚ ਕਿਹੜੇ ਕਿਹੜੀ ਚੀਜ਼ ਮੰਗੀ ਗਈ ਹੈ, ਸਾਰੀ ਗੱਲਬਾਤ ਕਰਾਂਗੇ। ਇਸ ਕੇਸ ਦੇ ਕੋ ਪਟੀਸ਼ਨਰ ਐਡਵੋਕੇਟ ਨੇ ਰਾਜੀਵ ਸ਼ਰਮਾ ਜੀ। ਪਿਛਲੀ ਵਾਰ ਵੀ ਇਹਨਾਂ ਨਾਲ ਅਸੀਂ ਗੱਲਬਾਤ ਕੀਤੀ ਸੀ, ਸਾਡੇ ਨਾਲ ਨੇ। ਐਡਵੋਕੇਟ ਸਾਹਿਬ, Colonel Bath ਦਾ ਬਹੁ ਚਰਚਿਤ ਕੇਸ, ਸਭ ਦੀ ਨਜ਼ਰ ਹੈ ਕਿ ਆਖਰਕਾਰ ਬਣੇਗਾ ਕੀ। ਇਨਸਾਫ ਲੈਣ ਲਈ ਪਰਿਵਾਰ ਕਹਿ ਰਿਹਾ ਕਿ ਸਾਨੂੰ ਸੀਬੀਆਈ ਦੀ ਜਾਂਚ ਚਾਹੀਦੀ ਹੈ, ਪਰ ਸੀਬੀਆਈ ਨੂੰ ਜਾਂਚ ਸੌਂਪਣ ਤੋਂ ਪਹਿਲਾਂ ਜੋ ਇੱਕ ਅਦਾਲਤੀ ਪ੍ਰਕਿਰਿਆ ਹੁੰਦੀ ਹੈ, ਅੱਜ ਕੀ ਕੁਝ ਖਾਸ ਰਿਹਾ, ਸਭ ਦੀ ਨਜ਼ਰ ਬਣੀ ਹੋਈ ਹੈ ਇਸ ਕੇਸ ਤੇ, ਕੱਲੇ ਕੱਲੇ ਨੁਕਤੇ ਉੱਤੇ ਜ਼ਰੂਰ ਜਾਣਕਾਰੀ ਸਾਂਝੀ ਕਰੋ।
ਦੇਖੋ, ਸਭ ਤੋਂ ਪਹਿਲੇ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਕਰਨਾ ਚਾਹਾਂਗਾ। ਮੈਂ Advocate Rajiv Sharma from Punjab and Haryana High Court. The day of reckoning has come. ਅੱਜ ਉਹ ਦਿਨ ਆ ਗਿਆ ਜਿਹਦੀ ਸਾਰਿਆਂ ਨੂੰ ਜਿਹੜੀ ਉਮੀਦ ਸੀ ਕਿ ਅੱਜ ਬੜਾ ਹੀ ਕੁਝ ਹੋਏਗਾ ਔਰ ਅਲਟੀਮੇਟਲੀ ਕੋਰਟ 'ਚ ਇੰਨਾ ਕੁਝ ਹੋਇਆ। ਰਾਏ ਸਾਹਿਬ ਹੈਗੇ ਸੀ। ਅਲਟੀਮੇਟਲੀ ਮੈਂ ਕਹਿਣਾ ਚਾਹਾਂਗਾ, ਪੰਜਾਬ ਸਰਕਾਰ ਨੇ ਆਪਣੇ ਸਰਕਾਰੀ ਵਕੀਲ ਨੂੰ ਕਿਸੇ ਨੂੰ ਅੱਗੇ ਨਹੀਂ ਕੀਤਾ। ਇੱਕ ਸਾਡੇ ਜਿਹੜੇ ਬੜੇ ਹੀ ਹੋਣਹਾਰ ਐਡਵੋਕੇਟ ਸਾਹਿਬ ਨੇ, ਜਿਹੜੇ ਪ੍ਰਾਈਵੇਟ ਪ੍ਰੈਕਟਿਸ 'ਚ ਹੈਗੇ, ਰਾਏ ਸਾਹਿਬ, ਉਹਨਾਂ ਨੂੰ ਦਲੀਲ ਵਾਸਤੇ ਪੰਜਾਬ ਸਰਕਾਰ ਨੇ ਅੱਗੇ ਕੀਤਾ ਸੀ ਤੇ ਉਹਨਾਂ ਦੀ ਇੱਕ ਜਿਹੜੀ ਮੇਨ ਅਪੀਲ ਇਹੀ ਸੀ ਕਿ ਇਹ ਮੈਟਰ ਜਿਹੜਾ in the interest of uniforms, army ਤੇ ਪੁਲਿਸ ਦੀ ਯੂਨੀਫਾਰਮ ਦੇ ਹਿੱਤਾਂ ਨੂੰ ਧਿਆਨ ਰੱਖਦੇ ਹੋਏ ਇਹ ਮੈਟਰ ਜਿਹੜਾ ਪੰਜਾਬ ਪੁਲਿਸ ਕੋਲ ਹੀ ਰਹਿਣਾ ਚਾਹੀਦਾ, because ultimately that is going to be a big slap on the face of the Punjab Police. ਅਗਰ ਇਹ ਮੈਟਰ ਸੀਬੀਆਈ ਕੋਲ ਚੱਲ ਜਾਂਦਾ ਤਾਂ ਉਹਦਾ ਇੱਕ ਮਤਲਬ ਸਾਫ਼ ਮਤਲਬ ਹੁੰਦਾ ਹੈ ਕਿ ਸਾਡੀ ਪੰਜਾਬ ਪੁਲਿਸ ਜਿਹੜੀ ਹੈ ਇਨਕੰਪੀਟੈਂਟ ਹੈਗੀ ਆ, ਉਹ ਕੰਮ ਨਹੀਂ ਕਰ ਸਕਦੀ, ਉਹ ਬਾਇਸਡ ਹੈਗੀ ਆ ਔਰ ਉਹ ਜਿਹੜੇ ਆਪਣੇ ਚਹੇਤਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ। ਔਰ ਬਿਲਕੁਲ ਅੱਜ ਇਹੀ ਡਾਇਰੈਕਸ਼ਨ 'ਚ ਸਾਰਾ ਮੈਟਰ ਗਿਆ। ਜੱਜ ਸਾਹਿਬ ਨੇ ਬੜੀਆਂ ਤਿੱਖੀ ਟਿੱਪਣੀਆਂ ਕੀਤੀਆਂ ਉਹਨਾਂ ਨੇ। ਜੱਜ ਸਾਹਿਬ ਨੇ ਬੜਾ ਮਜ਼ੇਦਾਰ ਜਿਹੜੇ ਕੁਐਸਚਨਸ ਪੁੱਛੇ, ਉਹਨਾਂ ਤੋਂ ਇਹੀ ਪੁੱਛਿਆ ਕਿ ਤੁਸੀਂ ਜਿਹੜੀ ਪਹਿਲੀ ਐਫ ਆਈ ਆਰ ਕੀਤੀ, ਪਹਿਲੀ ਐਫ ਆਈ ਆਰ ਜਿਹੜੀ ਤੁਸੀਂ ਕੀਤੀ ਪੰਦਰਾਂ ਮਾਰਚ ਨੂੰ, ਉਹਦੇ ਵਿੱਚ ਤੁਸੀਂ ਕਿਹਾ ਕਿ ਅਣਪਛਾਤੇ ਬੰਦੇ ਨੇ, ਤੇ ਤੁਸੀਂ ਪਛਾਣਿਆ ਕਦੋਂ ਉਹਨਾਂ ਨੂੰ?
ਜੀ,
ਉਹ ਤਰੀਕ ਦੱਸੋ, ਉਹ ਟਾਈਮ ਦੱਸੋ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਫਿਰ ਹਾਂਜੀ ਹਾਂਜੀ
ਪਹਿਲਾਂ ਵਿੱਚ ਇਹ ਵੀ ਗੱਲ ਕੀਤੀ ਗਈ ਨਾ ਕਿ ਸੀਸੀਟੀਵੀ ਫੁਟੇਜ ਵਿੱਚ ਪਛਾਣਨ ਨੂੰ ਚਿਹਰੇ ਸਮਾਂ ਲੱਗ ਗਿਆ, ਤਾਂ ਇਸ ਦਾ ਜਵਾਬ ਕੀ ਸੀ? ਕਿਉਂਕਿ ਇਹ ਤਾਂ ਜਵਾਬ ਦਿੱਤਾ ਉਹਨਾਂ ਵੱਲੋਂ ਜਿਹੜੇ ਪੁਲਿਸ ਵਾਲਿਆਂ ਦੇ ਪੱਖੀ ਵਕੀਲ ਸੀ ਜਾਂ ਸਰਕਾਰ ਪੱਖੀ ਵਕੀਲ ਸੀ, ਉਹ ਕਹਿੰਦੇ ਕਿ ਤਾਂ ਡਿਲੇ ਹੋਇਆ, ਡੀਡੀਆਰ ਤਾਂ ਲਿਖ ਦਿੱਤੀ ਗਈ, ਹਸਪਤਾਲ ਵਿੱਚ ਜਾ ਕੇ ਆਈਓ ਨੇ ਬਿਆਨ ਵੀ ਦਰਜ ਕੀਤੇ, ਸਾਰੀਆਂ ਦਲੀਲਾਂ ਉਹਨਾਂ ਵੱਲੋਂ ਦਿੱਤੀਆਂ ਗਈਆਂ।
ਇਹੀ ਜੱਜ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੰਨਾ ਟਾਈਮ ਲਾਇਆ, ਕਦੋਂ ਤੁਸੀਂ ਪਹਿਲੀ ਵਾਰੀ ਆਇਡੈਂਟੀਫਾਈ ਕੀਤਾ ਕਿ ਜਿਹੜੇ ਅਣਪਛਾਤੇ ਬੰਦੇ ਆ? ਇੱਕ ਤਾਂ ਤੁਸੀਂ ਪੁਲਿਸ ਵਾਲਾ ਕੋ ਐਫ ਆਈ ਆਰ ਕਰਵਾ ਲਈ। ਉਹ ਐਫ ਆਈ ਆਰ ਜਿਹੜੀ ਪਹਿਲੀ ਐਫ ਆਈ ਆਰ ਹੋਈ ਹੈ, ਜਿਹੜੀ ਪੈਂਹਠ ਨੰਬਰ ਹੈ, ਉਹਨੂੰ ਪ੍ਰੋਪਰ ਰੀਡ ਕੀਤਾ ਗਿਆ ਔਰ ਇੰਨਾ ਹਾਸਾ ਆਇਆ, ਮਤਲਬ ultimately that was a comedy. ਔਰ ਢਾਬਾ ਓਨਰ ਕੀ ਲਿਖ ਰਿਹਾ ਉਹਦੇ ਵਿੱਚ ਕਿ ਇੱਕ ਗੱਡੀ ਜਾਂਦੇ ਸਿਵਿਕ ਕਾਰ 'ਚ, ਉਹ ਡਰਿੰਕ ਕਰ ਰਹੇ ਨੇ, ਦਾਰੂ ਪੀ ਰਹੇ ਨੇ, then ਇੱਕ ਕਾਰ ਆਂਦੀ ਹੈ, ਉਹਨਾਂ ਨਾਲ ਸਕਫਲ ਹੁੰਦੀ ਹੈ, ਲੜਾਈ ਝਗੜਾ ਹੁੰਦਾ ਤੇ ਦੋਨੋਂ ਉੱਥੋਂ ਭੱਜ ਜਾਂਦੇ ਨੇ। ਤੇ ਜੱਜ ਸਾਹਿਬ ਨੇ ਇਹੀ ਪੁੱਛਿਆ ਕਿ what is this all about? ਇਹ ਕੀ ਹੈਗਾ ਕਿ ਉਹ ਉੱਥੇ ਕੁੱਟਮਾਰ ਹੁੰਦੀ ਹੈ, ਉਹਨਾਂ ਨੂੰ ਸੱਟਾਂ ਲੱਗਦੀਆਂ ਤੇ ਭੱਜ ਜਾਂਦੇ ਨੇ।
ਤੇ ਉਹ ਉਹਨਾਂ ਕੋਈ ਸਪਸ਼ਟੀਕਰਨ ਨਹੀਂ ਗਾ ਸੀ ਕਿਸੇ ਵੀ ਗੱਲ ਦਾ। ਤੇ ਜੱਜ ਸਾਹਿਬ ਨੇ ਇਹ ਵੀ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਇਹ ਦੱਸੋ ਕਿ ਜਿਹੜੀ ਤੁਸੀਂ ਪਹਿਲੀ ਵਾਰ ਨਾਨਕ ਸਿੰਘ ਜੀ ਨੂੰ ਜਿਹੜੀ ਰਿਪੋਰਟ ਹੋਈ ਹੈ ਐਫ ਆਈ ਆਰ ਵਾਸਤੇ, ਉਹ ਟਾਈਮਿੰਗਸ ਕੀ ਸੀ? ਉੱਥੇ ਫਿਰ ਡਿਸਪਿਊਟ ਅਰਾਈਜ਼ ਹੋਇਆ, ਕਿਉਂਕਿ ਜਿਹੜਾ ਹਲਫਨਾਮਾ, ਜਿਹੜਾ ਐਫੀਡੇਵਿਟ ਡਾਕਟਰ ਨਾਨਕ ਸਿੰਘ ਵੱਲੋਂ ਫਾਈਲ ਹੋਇਆ, ਉਹ 'ਚ ਬਹੁਤ ਕੁਝ ਗਲਤੀਆਂ ਕੁਰੀਤੀਆਂ ਸੀ, ਜਿਹੜੀਆਂ ਗਲਤੀਆਂ ਦੂਜੇ ਵਕੀਲ ਸਾਹਿਬ ਆਲੂ ਆਹਲੂਵਾਲੀਆ ਸਰ ਨੇ ਫੜ ਲਈਆਂ ਤੇ ਉਹਨਾਂ ਨੇ ਕਿਹਾ ਕਿ ਮੈਂ ਅੱਜ ਦੇ ਅੱਜ ਹੀ ਐਫੀਡੇਵਿਟ ਫਾਈਲ ਕਰਾਂਗਾ। ਸਟੇਟ ਦੀ ਪੂਰੀ ਹੀ ਮਨਸ਼ਾ ਸੀ, ਪੂਰਾ ਜ਼ੋਰ ਸੀ ਕਿ ਇਹਨੂੰ
ਮਤਲਬ ਅੱਜ ਜਵਾਬੀ ਕਾਰਵਾਈ 'ਚ ਡਾਕਟਰ ਨਾਨਕ ਸਿੰਘ ਐਸਐਸਪੀ ਪਟਿਆਲਾ ਨੇ ਜਿਹੜਾ ਐਫੀਡੇਵਿਟ ਦਿੱਤਾ ਲਿਖਤੀ ਰੂਪ ਦੇ ਵਿੱਚ, ਉਹਦੇ ਵਿੱਚ ਤਸੱਲੀ ਬਖਸ਼ ਜਵਾਬ ਨਹੀਂ ਸੀ, ਜਿਹਦੇ ਕਰਕੇ ਅਦਾਲਤ ਸੰਤੁਸ਼ਟ ਹੋ ਪਾਉਂਦੀ।
ਜਿਹੜਾ ਜਵਾਬ ਨਾਨਕ ਸਿੰਘ ਵੱਲੋਂ ਐਫੀਡੇਵਿਟ ਫਾਈਲ ਹੋਇਆ, ਉਹਦੇ ਵਿੱਚ ਕੋਈ ਸੰਤੁਸ਼ਟ ਕਰਨ ਵਾਲਾ ਜਾਂ ਸੈਟੀਸਫੈਕਟਰੀ ਰਿਪਲਾਈ ਕੋਈ ਨਹੀਂ ਸੀ। ਉਹਦੇ ਵਿੱਚੋਂ ਜੱਜ ਸਾਹਿਬ ਨੇ ਕਿੰਨੀਆਂ ਸ਼ਾਰਟ ਕਮਿੰਗਸ ਕੱਢ ਦਿੱਤੀਆਂ, ਜਿਹੜੀ ਉਹਨਾਂ ਦੇ ਵਕੀਲ ਜਿਹੜੇ ਰਾਏ ਸਾਹਿਬ ਉਹਨਾਂ ਨੂੰ ਕੀਤਾ, ਉਹਨਾਂ ਨੇ ਬੜਾ ਵਧੀਆ ਆਰਗੂ ਕੀਤਾ, ਪਰ ਉਹਨਾਂ ਦੀ ਇੱਕੋ ਹੀ ਦਲੀਲ ਸੀ ਕਿ ਵੈਸਟਰਨ ਕਮਾਂਡ ਦੇ ਜਿਹੜੇ ਆਰਮੀ ਅਫਸਰ ਨੇ, ਉਹਨਾਂ ਨੇ ਡੀਜੀਪੀ ਸਾਹਿਬ ਦੇ ਨਾਲ ਜਿਹੜੀ ਹੈ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਕਿ in the interest of the uniforms, ਉਹਨਾਂ ਨੇ ਇਹ ਵੀ ਕਿਹਾ ਕਿ ਇਹ ਪਤਾ ਨਹੀਂ ਸੀ, if they had known that the Colonel Sahib was there, the scuffle wouldn't have happened. Scuffle ਨਹੀਂ ਹੋਣੀ, ਲੜਾਈ ਝਗੜਾ। ਤਾਂ ਜੱਜ ਸਾਹਿਬ ਨੇ ਕਿਹਾ ਤੁਸੀਂ ਸਿਵਿਲੀਅਨ ਨਾਲ ਇਸ ਤਰ੍ਹਾਂ ਕਰੋਗੇ? ਅਗਰ ਓਕੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਨਹੀਂ ਪਤਾ ਸੀ ਕਰਨਲ ਸਾਹਿਬ ਹੈ, ਤੇ it means ਕੋਈ ਹੋਰ ਹੁੰਦਾ ਤਾਂ ਉਹਨੇ ਕੁੱਟਮਾਰ ਕਰਨਾ ਤੇ ਤੁਸੀਂ ਚਲੇ ਜਾਣਾ ਸੀ।
ਪਰ ਕਰਨਲ ਸਾਹਿਬ ਤਾਂ ਇਹ ਵੀ ਕਹਿ ਚੁੱਕੇ ਨੇ ਕਿ ਆਈਡੀ ਕਾਰਡ ਵੀ ਪ੍ਰੋਪਰ ਦਿਖਾਇਆ ਗਿਆ, ਮੋਬਾਈਲ ਫੋਨ ਦਿਖਾਇਆ ਗਿਆ ਤੇ ਉਹ ਦੋਨੇ ਚੀਜ਼ਾਂ ਖੋਹ ਲਈਆਂ ਗਈਆਂ। ਉਦੋਂ ਤਾਂ ਪਤਾ ਲੱਗ ਗਿਆ ਸੀ ਪੁਲਿਸ ਵਾਲਿਆਂ ਨੂੰ ਕਿ ਕਰਨਲ ਸਾਹਿਬ ਨੇ ਮੂਹਰੇ, ਚਾਹੇ ਆਮ ਬੰਦਾ ਹੁੰਦਾ, ਆਮ ਬੰਦੇ ਨਾਲ ਵੀ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ ਜਿਹੜਾ ਇਹ ਬਹਾਨਾ ਲਾਇਆ ਜਾ ਰਿਹਾ ਪੁਲਿਸ ਵਾਲਿਆਂ ਵੱਲੋਂ।
ਦੇਖੋ, ਜਿਹੜਾ ਬਹਾਨਾ ਪੁਲਿਸ ਵਾਲਾ ਲਗਾ ਰਹੇ ਨਾ, ਇਹ ਸਾਰਿਆਂ ਨੂੰ ਪਤਾ ਹੋਇਆ ਕੀ ਹੈ। This is an eye wash, ਇੱਕ ਆਈ ਵਾਸ਼ ਚੱਲ ਰਿਹਾ, ਪਰ ਇੱਕ ਕਾਨੂੰਨ ਦਾ ਪ੍ਰੋਸੈਸ ਹੁੰਦਾ, ਇੱਕ ਪ੍ਰੋਸੀਜਰ ਹੁੰਦਾ, ਪ੍ਰੋਸੀਜਰ ਨਾਲ ਹੀ ਸਾਰੀ ਕਾਰਵਾਈ ਹੋਣੀ ਹੁੰਦੀ ਹੈ। ਕੋਰਟ 'ਚ ਡਾਕੂਮੈਂਟਸ ਆਉਂਦੇ ਆ, ਐਫੀਡੇਵਿਟਸ ਆਉਂਦੇ ਆ, ਉਹਨਾਂ ਨੂੰ ਰੀਡ ਕਰਦੇ ਆ, ਉਹਨਾਂ ਦੀ ਰੀਜ਼ਨਿੰਗ ਹੁੰਦੀ ਹੈ ਤੇ ਇੱਕ ਜਿਹੜਾ ਆਰਡਰ ਤਿਆਰ ਹੁੰਦਾ, ਪ੍ਰੋਪਰ ਰੀਜ਼ਨਡ ਆਰਡਰ ਹੁੰਦਾ, ਜਿਹਦੇ ਵਿੱਚ ਜੱਜ ਸਾਹਿਬ ਨੇ ਰੀਜ਼ਨਸ ਦੇਣੇ ਕਿ ਮੈਂ ਇਸ ਜੱਜਮੈਂਟ ਤੇ ਕਿਉਂ ਪਹੁੰਚਿਆ। ਤੇ ਉਸ ਵਿੱਚ ਜੱਜ ਸਾਹਿਬ ਨੇ ਜਿਹੜੀਆਂ ਬੜੀਆਂ ਤਿੱਖੀਆਂ ਟਿੱਪਣੀਆਂ ਕੀਤੀਆਂ ਕਿ ਇਹ ਅਲਟੀਮੇਟਲੀ ਇਹ ਜਿਹੜਾ ਮਨਜ਼ੂਰ ਯੋਗ ਨਹੀਂ ਹੈ ਜੋ ਕਾਰਵਾਈ ਪੰਜਾਬ ਔਰ ਇਹ ਸੀਬੀਆਈ ਵੱਲ ਜਾਂਦੀ ਨਜ਼ਰ ਆ ਰਹੀ ਹੈ, ਕਿਉਂਕਿ ਉਹਨਾਂ ਦੇ ਵਕੀਲ ਨੇ ਟਾਈਮ ਬਾਏ ਕਰਨ ਦੀ, ਟਾਈਮ ਨੂੰ ਵਧਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਪਰ ਜੱਜ ਸਾਹਿਬ ਵੀ ਜਿਹੜੇ ਸੀ ਉਹਨਾਂ ਨੇ ਕਹਿਤਾ ਕਿ court will not delay the matter, court delay ਨਹੀਂ ਕਰੇਗੀ, ਸੀਬੀਆਈ ਨੂੰ ਜਾਂਚ ਜਾਣੀ ਚਾਹੀਦੀ ਹੈ।
ਕੀ ਜੱਜ ਸਾਹਿਬ ਨੇ ਇੱਕ ਸਵਾਲ ਇਹ ਵੀ ਕੀਤਾ ਅੰਦਰ ਹਾਈ ਕੋਰਟ 'ਚ ਸੁਣਵਾਈ ਦੇ ਦੌਰਾਨ, ਕਿਉਂਕਿ ਡਾਕਟਰ ਨਾਨਕ ਸਿੰਘ ਨੇ ਐਫੀਡੇਵਿਟ ਵਿੱਚ ਇਹ ਜਵਾਬ ਦਿੱਤਾ, ਇੱਕ ਤਾਂ ਕਾਰਨ ਦੱਸਿਆ ਕਿ ਐਫ ਆਈ ਆਰ ਜਿਹੜੀ ਇਸ ਕਰਕੇ ਲੇਟ ਹੋਈ, ਪਛਾਣਨ ਵਿੱਚ ਸਮਾਂ ਲੱਗ ਗਿਆ, ਸੀਸੀਟੀਵੀ ਕਲੀਅਰ ਨਹੀਂ ਸੀ। ਫਿਰ ਇੱਕ ਜਵਾਬ ਇਹ ਦਿੱਤਾ ਗਿਆ ਕਿ ਉਧਰੋਂ ਫਾਰਮਰ ਐਜੀਟੇਸ਼ਨ ਚੱਲ ਰਹੀ ਸੀ ਸ਼ੰਭੂ ਬਾਰਡਰ ਦੇ ਉੱਤੇ, ਧਿਆਨ ਉਧਰ ਵੀ ਸੀ। ਉਹਦਾ ਫਿਰ ਕੀ ਚੱਲਿਆ ਜਦੋਂ ਇਹ ਸਵਾਲ ਆਉਂਦਾ ਹੈ ਟੇਬਲ ਦੇ ਉੱਤੇ?
ਮੈਂ ਕਹਿਣਾ ਚਾਹਾਂਗਾ, ਬੜਾ ਵਧੀਆ ਕੁਐਸਚਨ ਤੁਸੀਂ ਪੁੱਛਿਆ, ਕਿਉਂਕਿ ਉਹਨਾਂ ਨੇ ਇੱਕ ਰਿਪਲਾਈ 'ਚ ਆਪਣਾ ਇਹ ਵੀ ਕਿਹਾ ਸੀ ਕਿ ਉਸ ਦੌਰਾਨ ਜਿਹੜਾ ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਮੂਵਮੈਂਟ ਐਜੀਟੇਸ਼ਨ ਸੀ, ਉਹਨੂੰ ਰਿਮੂਵ ਕਰਨ ਦਾ ਕੰਮ ਚੱਲ ਰਿਹਾ ਸੀ। ਤੇ ਜੱਜ ਸਾਹਿਬ ਨੇ ਪੁੱਛਿਆ ਕਿ ਤੁਸੀਂ ਸਤਾਰਾਂ ਤੋਂ ਵੀਹ ਤਰੀਕ ਦੇ ਵਿੱਚ ਕੋਈ ਐਫ ਆਈ ਆਰ ਨਹੀਂ ਕੀਤੀ ਪਟਿਆਲਾ ਰੇਂਜ 'ਚ?
ਅਗਰ ਤੁਸੀਂ ਇਹ ਐਫ ਆਈ ਆਰ ਕਹਿ ਰਹੇ ਹੋ ਕਿ ਜਿਹੜੀ ਜ- ਕਰਨਲ ਸਾਹਿਬ ਦੀ ਐਫ ਆਈ ਆਰ ਤੁਸੀਂ ਬਾਈ ਤਰੀਕ ਨੂੰ ਕਰ ਰਹੇ ਹੋ, ਤੇ ਇਹਦਾ ਮਤਲਬ ਉਸ ਦੌਰਾਨ ਤੇ ਉਹਨਾਂ ਦਾ ਰਿਪਲਾਈ ਜਦੋਂ ਆਇਆ ਕਿ ਪੰਜ ਤੋਂ ਸੱਤ ਐਫ ਆਈ ਆਰ ਪਟਿਆਲਾ 'ਚ ਕੀਤੀ ਗਈ ਤੇ ਜੱਜ ਸਾਹਿਬ ਨੇ ਇਹ ਪੁੱਛਿਆ, ਫਿਰ ਇਹਨਾਂ ਦੀ F I R by name ਕਿਉਂ ਨਹੀਂ ਕੀਤੀ ਗਈ, ਇਹਦੇ ਵਿੱਚ ਡਿਲੇ ਕਿਉਂ ਹੋਇਆ? ਔਰ ਇੱਕ ਮੈਂ ਗੱਲ ਹੋਰ ਕਹਿਣਾ ਚਾਹਾਂਗਾ, ਜਿਹੜੇ ਉਹਨਾਂ ਦੇ ਵਕੀਲ ਆਲੂ ਸ- ਆਹਲੂਵਾਲੀਆ ਸਰ ਹੈ, ਉਹਨਾਂ ਨੇ ਬੜਾ ਇੱਕ ਵਧੀਆ ਪੁਆਇੰਟ ਜਿਹੜਾ ਜੱਜ ਸਾਹਿਬ ਜੱਜ ਸਾਹਿਬ ਸਾਹਿਬ ਨੇ ਰੱਖਿਆ।
ਕਰਨਲ ਸਾਹਿਬ ਦੇ ਵਕੀਲ ਆਹਲੂਵਾਲੀਆ ਸਾਹਿਬ।
ਆਹਲੂਵਾਲੀਆ ਸਰ, ਉਹਨਾਂ ਨੇ ਬੜਾ ਵਧੀਆ ਪੁਆਇੰਟ ਲਿਖਿਆ, ਅ, ਲ- ਜੱਜ ਸਾਹਿਬ ਰੱਖਿਆ ਕਿ ਅਗਰ ਸੀਬੀਆਈ ਕੋਲ ਜਾਂਚ ਜਾਂਦੀ ਹੈ ਤੇ ਵੱਡੇ ਅਫਸਰ ਜਿਹੜੀ ਹੈ ਉਹਨਾਂ ਦੀ ਭੂਮਿਕਾ ਦੀ ਵੀ ਜਾਂਚ ਹੋਏਗੀ। ਇਹ ਵੱਡੇ ਅਫਸਰਾਂ ਨੇ ਕੀ ਕੀਤਾ, ਕੋਤਾਹੀ ਕਿਸ ਲੈਵਲ ਤੋਂ ਸ਼ੁਰੂ ਹੋਈ ਔਰ ਕਿਸ ਤਰ੍ਹਾਂ ਸ਼ੁਰੂ ਹੋਈ, ਤੇ ਇਹ ਸਾਰੇ ਦੇ ਸਾਰੇ ਆਫੀਸਰਸ ਜਿਹੜੇ ਵੀ ਇਸ ਲੈਵਲ 'ਚ ਇਨਵੋਲਵ ਹੈ, ਉਹਨਾਂ ਦਾ ਨਾਮ ਜਿਹੜਾ ਸੀਬੀਆਈ ਦੀ ਜਿਹੜੀ ਚਾਰਜ ਸ਼ੀਟ 'ਚ ਉਹ ਆ ਜਾਣਾ। ਇਸ ਕਰਕੇ ਸਟੇਟ ਗਵਰਨਮੈਂਟ ਜਿਹੜੀ ਹੈ ਉਹ ਨਹੀਂ ਚਾਹ ਰਹੀ ਕਿ ਸੀਬੀਆਈ ਨੂੰ ਜਿਹੜੀ ਹੈ ਜਾਂਚ ਮਾਰਕ ਹੋਵਣ ਹੋਵੇ। ਤੇ ਇੱਕ ਐਸਐਸਪੀ ਸਾਹਿਬ ਜਿਹੜੇ ਐਸਆਈਟੀ ਦੇ ਮੈਂਬਰ ਹੈਗੇ ਨੇ, ਉਹ ਵੀ ਅੱਜ ਅ, ਹੁਸ਼ਿਆਰਪੁਰ ਵਾਲੇ, ਉਹ ਵੀ ਸੰਦੀਪ ਮਲਿਕ ਸਰ ਉੱਥੇ ਆਏ ਹੋਏ ਸੀ ਤੇ ਉਹਨਾਂ ਨੇ ਵੀ ਆਪਣੇ ਵੱਲੋਂ ਜੱਜ ਸਾਹਿਬ ਕੋ ਜੱਜ ਸਾਹਿਬ ਨੇ ਉਹਨਾਂ ਕੋ ਵੀ ਕੁਝ ਕੁਐਸਚਨਸ ਪੁੱਛੇ, ਉਹਨਾਂ ਨੇ ਰਿਪਲਾਈ ਦਿੱਤਾ।
ਸੰਦੀਪ ਮਲਿਕ।
ਪਰ ਅਲਟੀਮੇਟਲੀ ਮੈਂ ਇਹੀ ਕਹਾਂਗਾ ਕਿ ਇਹ ਜਾਂਚ ਜਿਹੜੀ ਨਜ਼ਰ ਆ ਰਹੀ ਹੈ, ਸੀਬੀਆਈ ਵੱਲ ਜਾ ਰਹੀ ਹੈ ਔਰ ਸੀਬੀਆਈ ਨੂੰ ਅਗਰ ਮਾਰਕ ਹੋ ਜਾਂਦੀ ਹੈ ਤੇ ਵੱਡੇ ਆਫੀਸਰਸ, ਡੀਜੀਪੀ ਲੈਵਲ, ਐਵਰੀਬਾਡੀ, ਹਰ ਇੱਕ ਦੀ ਭੂਮਿਕਾ ਦੀ ਜਾਂਚ ਹੋਏਗੀ ਕਿ ਹਾਂ।
ਜੱਜ ਸਾਹਿਬ ਨੇ ਹਾਲੇ ਕਿ ਇਹਦੇ ਉੱਤੇ ਫੈਸਲਾ ਲੈਣਾ ਹਾਲੇ ਕਿ ਜਾਂਚ ਦੇਣੀ ਹੈ ਕਿ ਨਹੀਂ ਦੇਣੀ ਸੀਬੀਆਈ ਨੂੰ ਚੱਲ ਰਿਹਾ। ਪਰ ਇੱਕ ਸਵਾਲ ਵਿੱਚ ਇਹ ਵੀ ਆਉਂਦਾ ਜਦੋਂ ਕਿ ਉੱਥੇ ਪੁਲਿਸ ਵਾਲੇ ਰਾਤ ਨੂੰ ਢਾਬੇ ਤੇ ਕਰਨ ਕੀ ਗਏ ਸੀ, ਉਹਦਾ ਜਵਾਬ ਕੀ ਦਿੱਤਾ ਗਿਆ?
Once again, this is a very good question. ਇਹੀ ਕੁਐਸਚਨ ਜੱਜ ਸਾਹਿਬ ਨੇ ਕੋਰਟ 'ਚ ਵੀ ਪੁੱਛਿਆ। ਉਹਨਾਂ ਨੇ ਇਹ ਪੁੱਛਿਆ ਕਿ ਓਕੇ, there was scuffle, ਲੜਾਈ ਝਗੜਾ ਹੋਇਆ, ਇਹ ਤੇ ਆ ਰਹੇ ਸੀ ਦਿੱਲੀ ਤੋਂ, ਹੈੱਡਕੁਆਟਰ ਤੋਂ ਕਰਨਲ ਸਾਹਿਬ, ਤੇ ਪੁਲਿਸ ਵਾਲੇ ਜਿਹੜੇ ਸੀ ਇਹ ਕਿੱਥੋਂ ਆ ਰਹੇ ਸੀ? ਕੀ ਉਹਨਾਂ ਦਾ ਡਿਊਟੀ ਰੋਸਟਰ ਹੈਗਾ ਸੀ? ਕੀ ਉਹ ਡਿਊਟੀ ਤੇ ਗਏ ਸੀ? ਅਗਰ ਡਿਊਟੀ ਤੇ ਹੈਗੇ ਸੀ ਤੇ ਕੀ ਉਹ ਯੂਨੀਫਾਰਮ 'ਚ ਹੀ, ਸਿਵਲ 'ਚ? ਇਹਦੇ ਬਾਰੇ ਕੋਈ ਵੀ ਰਿਪਲਾਈ ਐਫੀਡੇਵਿਟ 'ਚ ਡਾਕਟਰ ਨਾਨਕ ਸਿੰਘ ਨੇ ਨਹੀਂ ਦਿੱਤਾ। ਤੇ ਇਸ ਕਰਕੇ ਜਿਹੜੀ ਕੋਰਟ ਸੀ, ਕੋਰਟ ਨੇ ਜਿਹੜਾ ਕੋਗਨੀਜੈਂਸ ਲਿਆ ਹੈ, ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਵੀ ਸੰਤੋਸ਼ ਪੂਰਵਕ ਜਾਂ ਸੰਤੋਸ਼ਜਨਕ ਜਿਹੜਾ ਜ- ਜਵਾਬ ਨਹੀਂ ਦਿੱਤਾ ਗਿਆ ਔਰ ਸਾਰਾ ਦਾ ਸਾਰਾ ਐਮਫੈਸਿਸ ਜਿਹੜਾ ਸੀ ਉਹ ਸੀਬੀਆਈ ਦੀ ਜਾਂਚ ਵੱਲ ਜਾ ਰਿਹਾ ਸੀ। ਪਰ ਸਟੇਟ ਨੇ ਆਪਣਾ ਟਾਈਮ ਬਾਏ ਕੀਤਾ ਔਰ ਟਾਈਮ ਬਾਏ ਕੀਤਾ ਔਰ ਹੁਣ ਵੀਰਵਾਰ ਦਾ ਟਾਈਮ ਪੈ ਗਿਆ ਔਰ ਇੱਕ ਕਾਊਂਟਰ ਐਫੀਡੇਵਿਟ ਜਿਹੜਾ ਇਹਦੇ ਵਿੱਚ ਅੱਜ ਜਿਹੜੀ ਗਲਤ ਅ, ਬਿਆ- ਜਿਹੜੀ ਐਫੀਡੇਵਿਟ 'ਚ ਚੀਜ਼ਾਂ ਜਿਹੜੀਆਂ ਇਹਨਾਂ ਨੇ ਨਾਨਕ ਅ, ਕਮੀਆਂ ਸੀ, ਜਿਹੜੀਆਂ ਗਲਤ ਅ, ਮੈਂ ਕਹਿ ਸਕਦਾ ਕਿ ਗਲਤ ਫੈਕਟਸ ਦਿੱਤੇ ਗਏ ਆ ਪਟਿਆਲਾ ਐਸਐਸਪੀ ਵੱਲੋਂ, ਉਹਦੇ ਰਿਲੇਸ਼ਨ 'ਚ ਇੱਕ ਕਾਊਂਟਰ ਐਫੀਡੇਵਿਟ ਆਹਲੂਵਾਲੀਆ ਸਰ, ਜਿਹੜੇ ਕਰਨਲ ਸਾਹਿਬ ਦੇ ਵਕੀਲ ਹੈ, ਉਹ ਫਾਈਲ ਕਰ ਰਹੇ।
ਕਮੀਆਂ ਸੀ।
ਅੱਜ ਹੀ ਫਾਈਲ ਹੋ ਜਾਏਗਾ, ਲੰਚ ਟਾਈਮ ਤੋਂ ਬਾਅਦ ਫਾਈਲ ਹੋਏਗਾ। ਉਹਨਾਂ ਨੇ ਕੋਰਟ ਨੂੰ ਅਸ਼ੋਰ ਕੀਤਾ ਕਿ by the lunch time, by the end of the lunch time, it would be filed in the honourable High Court.
ਜਦੋਂ ਵਾਰ-ਵਾਰ ਸਰਕਾਰ ਦੇ ਵਕੀਲਾਂ ਵੱਲੋਂ, ਜਿਹੜੇ ਪੱਖ ਦੇ ਸੀ, ਪੁਲਿਸ ਦੇ ਪੱਖ ਦੇ ਵਕੀਲ, ਇਹ ਕਿਹਾ ਜਾ ਰਿਹਾ ਸੀ ਕਿ ਟਰਸਟ ਕਰਨਾ ਚਾਹੀਦਾ ਹੈ ਪੰਜਾਬ ਪੁਲਿਸ ਦੀ ਸਿੱਟ ਤੇ, ਹੋਣਹਾਰ ਅਫਸਰ ਨੇ, ਸਾਰਾ ਕੁਝ ਕਲੀਅਰ ਕਰ ਦੇਣਗੇ, ਸਮਾਂ ਜ਼ਰੂਰ ਦਿਓ, ਪਰਿਵਾਰ ਹੈ ਜਿਹੜਾ ਟਰਸਟ ਕਰੇ। ਫਿਰ ਇਸ ਪਾਸਿਓਂ ਜਵਾਬ ਕੀ ਜਾਂਦਾ ਹੈ? ਪਰਿਵਾਰ ਹੁਣ ਕਿਹੜੀ ਪੋਜੀਸ਼ਨ ਤੇ ਖੜਾ ਹੈ? ਤੁਹਾਨੂੰ ਜਾਣਕਾਰੀ ਮਿਲੀ ਹੋਵੇਗੀ, ਤੁਹਾਡੀ ਗੱਲ ਵੀ ਹੁੰਦੀ ਹੈ ਕਿ ਉਹ ਜਿਹੜੇ ਨੇ ਕਿਤੇ ਨਾ ਕਿਤੇ ਮੰਨ ਜਾਣਗੇ ਜੇਕਰ ਇਸ ਸਿੱਟ ਦੇ ਵਿੱਚ ਆਰਮੀ ਦਾ ਅਫਸਰ ਵੀ ਪਾ ਲਿਆ ਜਾਂਦਾ ਹੈ, ਜੇਕਰ ਅਗਲੇਰੀ ਕਾਰਵਾਈ ਕਰਨੀ ਪੈ ਜਾਂਦੀ ਹੈ ਤਾਂ ਕੀ ਇਸ ਤੇ ਮੰਨਣਗੇ ਜਾਂ ਫਿਰ ਉਹਨਾਂ ਦਾ ਸਟੈਂਡ ਸਿਰਫ ਸੀਬੀਆਈ ਇਨਕੁਆਇਰੀ ਤੱਕ ਹੈ?
ਦੇਖੋ, ਇਹ ਤੇ ਵੀਰਵਾਰ ਹੀ ਫਾਈਨਲ ਹੋਏਗਾ, ਪਰ ਜੋ ਮੈਨੂੰ ਲੱਗ ਰਿਹਾ ਇਹ ਜਿਹੜੀ ਜਿਹੜੀ ਡ- ਇਨਕੁਆਰੀ ਜਿਹੜੀ ਸੀਬੀਆਈ ਨੂੰ ਮਾਰਕ ਹੋ ਰਹੀ ਹੈ ਵੀਰਵਾਰ, ਅਗਰ ਅ, ਪਰਿਵਾਰ ਆਪਣੇ ਸਟੈਂਡ ਤੇ ਕਾਇਮ ਰਹਿੰਦਾ, ਆਪਣੇ ਸਟੈਂਡ ਤੋਂ ਮੂਵ ਨਹੀਂ ਕਰਦਾ। ਐਕਚੁਅਲੀ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗਾ, ਵੈਸਟਰਨ ਕਮਾਂਡ ਨੇ ਇੱਕ ਜਿਹੜੀ ਪ੍ਰੈਸ ਕਾਨਫਰੰਸ ਡੀਜੀਪੀ ਸਾਹਿਬ ਨਾਲ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਕਰਨਲ ਸਾਹਿਬ ਨੂੰ ਕਿਉਂ ਨਹੀਂ ਨਾਲ ਬਿਠਾਇਆ? ਡੀਜੀਪੀ ਸਾਹਿਬ ਅੱਜ ਦੀ ਡੇਟ 'ਚ ਵੀ, SSP Nanak Singh ਵੀ ਅੱਜ ਦੀ ਡੇਟ 'ਚ ਆਪਣੇ ਸਾਰੇ ਜਿਹੜੇ EMPLOYEES, ਜਿਹੜੇ ਆਪਣੇ ਕਲੀਗਸ, ਉਹਨਾਂ ਨੂੰ ਬਚਾ ਰਹੇ ਆ। ਇੱਕ ਵੈਸਟਰਨ ਕਮਾਂਡ ਹੈ ਸਾਡੀ ਆਰਮੀ ਦੀ, ਜਿਨ੍ਹਾਂ ਨੇ ਇੱਕ ਫੇਸ ਤੇ ਆ ਕੇ ਬਿਆਨ ਕਰਨਲ ਸਾਹਿਬ ਦੀ ਫੇਵਰ 'ਚ ਨਹੀਂ ਦਿੱਤਾ। ਉਹ ਮੈਂ ਇਹ ਇੱਕ ਗੱਲ ਤੇ ਯਕੀਨ ਕਰਦਾ ਕਿ ਬਿਲਕੁਲ ਵੈਸਟਰਨ ਕਮਾਂਡ ਉਹਨਾਂ ਦੇ ਨਾਲ ਆ, ਪਰ ਇਹ ਨਹੀਂ ਚਾਹੀਦਾ ਸੀ ਕਿ ਆਰਮੀ ਨੂੰ ਇੱਕ ਡੈਕੋਰੇਟਿਡ ਅਫਸਰ ਦੇ ਨਾਲ ਆ ਕੇ ਖੜੇ ਹੋ ਜਾਂਦੇ, ਇੱਕ ਪ੍ਰੈਸ ਕਾਨਫਰੰਸ ਉਹਨਾਂ ਨੂੰ ਬੁਲਾ ਲੈਂਦੇ ਜਾਂ ਉਹਨਾਂ ਦਾ ਵੀ ਸਟੈਂਡ, ਉਹਨਾਂ ਦਾ ਵੀ ਵਿਊ ਪੁਆਇੰਟ ਲੈ ਲੈਂਦੇ। ਪਰ ਇੱਥੇ ਸਾਡੀ ਜਿਹੜੀ ਆਰਮੀ, ਆਈ ਐਗਰੀ ਕਿ ਬਹੁਤ ਡਿਸਪਲਿਨਡ ਸਾਡੀ ਜਿਹੜੀ ਫੋਰਸ ਹੈ, ਆਰਮੀ ਹੈ।
ਮੇਰਾ ਇਹੀ ਮੇਰਾ ਵੀ ਇੱਥੇ ਹੀ ਕਹਿਣਾ ਸੀ, ਕਿਉਂਕਿ ਬਹੁਤ ਸਾਰੇ ਸੇਵਾ ਮੁਕਤ ਅਫਸਰ ਕਹਿ ਰਹੇ ਨੇ ਕਿ ਜਦੋਂ ਸਰਵਿੰਗ ਅਫਸਰ ਹੁੰਦੇ ਨੇ ਆਰਮੀ ਦੇ, ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ, ਉਹ ਆਪ ਹੁਦਰੇ ਨਹੀਂ ਚੱਲਦੇ, ਡਿਸਪਲਿਨ 'ਚ ਰਹਿੰਦੇ ਨੇ।
ਹਾਂ,
ਬੇਸ਼ੱਕ ਪੰਜਾਬ ਪੁਲਿਸ ਵੀ ਇੱਕ ਡਿਸਪਲਿਨ ਫੋਰਸ ਕਹੀ ਜਾਂਦੀ ਹੈ, ਦਾਅਵਾ ਕੀਤਾ ਜਾਂਦਾ, ਵੱਖਰੀ ਗੱਲ ਹੈ ਕਿ ਉਹਨਾਂ ਦੇ ਕਾਰਨਾਮੇ ਐਸੇ ਹੋ ਜਾਂਦੇ ਆ ਕਿ ਬਦਨਾਮੀ ਹੋ ਜਾਂਦੀ ਹੈ।
ਦੇਖੋ, ਪੰਜਾਬ ਪੁਲਿਸ ਵੀ ਡਿਸਪਲਿਨ ਫੋਰਸ ਹੈ, ਆਰਮੀ ਵੀ ਇੱਕ ਡਿਸਪਲਿਨ ਫੋਰਸ ਹੈ, ਪਰ ਅਗਰ ਆਪਾਂ ਡਿਸਪਲਿਨ ਦੀ ਜ਼ਿਆਦਾ ਦੀ ਗੱਲ ਕਰੀਏ ਤਾਂ ਉਹਨਾਂ ਦਾ ਹੰਡਰਡ ਪਰਸੈਂਟ ਆਰਮੀ ਦਾ ਤੇ ਇਹਨਾਂ ਦਾ ਮੈਨੂੰ ਦਸ ਪਰਸੈਂਟ ਵੀ ਨਹੀਂ ਨਜ਼ਰ ਆ ਰਿਹਾ, ਕਿਉਂਕਿ ਸਾਫ ਪ੍ਰਾਈਮਾ ਫੇਸੀ ਕੇਸ ਹੈ ਸਰ। ਜਿਹੜੀ ਵੀਡੀਓਸ ਹੈਗੀ ਹੈ, ਫੇਸਬੁੱਕ ਤੇ ਅਪਲੋਡ ਹੋ ਗਈ ਹੈ, ਹਰ ਇੱਕ ਚੀਜ਼ ਹੋ ਗਈ ਹੈ। What what are they waiting for? ਹੁਣ ਉਹ ਕਹਿ ਰਹੇ ਸੀ ਜਿਹੜੀ ਹੈ ਜਿਹੜੀ ਵੀਡੀਓਜ਼ ਜਿਹੜੀ ਜੱਜ ਸਾਹਿਬ ਨੂੰ ਕਹਿ ਰਹੇ ਸੀ ਕਿ ਇਹ ਜੇ ਡਾਕਟਰਡ ਹੋ ਸਕਦੀਆਂ ਜੀ, ਇਹ ਜਿਹੜੀ ਜਾਲੀ ਹੋ ਸਕਦੀਆਂ, ਤੇ ਡਾਕਟਰ ਸਾਹਿਬ, ਜੱਜ ਸਾਹਿਬ ਨੇ ਕਿਹਾ ਹੈ ਕਿ ਤੁਸੀਂ ਇਹਨਾਂ ਦੀ ਐਫਐਸਐਲ ਤੋਂ ਜਾਂਚ ਕਿਉਂ ਨਹੀਂ ਕਰਵਾਈ?
ਅੱਛਾ,
ਆਪਾਂ ਕਿਹਾ, ਉਹਨਾਂ ਨੇ ਕਿਹਾ ਕਿ ਆਪਾਂ ਐਫਐਸਐਲ ਚੰਡੀਗੜ੍ਹ ਤੋਂ ਮਾਰਕ ਕਰਕੇ ਕਰਵਾ ਰਹੇ, ਆਲਰੇਡੀ ਓਵਰਬਰਡਨਡ ਐਫਐਸਐਲ ਜਿਹੜੀ ਚੰਡੀਗੜ੍ਹ ਹੈਗੀ ਹੈ। ਤੇ ਉਹ ਜੱਜ ਸਾਹਿਬ ਨੇ
ਮਤਲਬ ਹਾਲੇ ਵੀ ਕਿਹਾ ਜਾ ਰਿਹਾ, ਖਦਸ਼ੇ ਜਤਾਏ ਜਾ ਰਹੇ ਆ ਕਿ ਸੀਸੀਟੀਵੀ ਫੁਟੇਜ ਹੈ ਜਿਹੜੀ ਉਹ ਵੀ ਜਿਹੜੀ ਤੋੜ ਮਰੋੜ ਕੇ ਪੇਸ਼ ਕੀਤੀ ਜਾ ਸਕਦੀ।
ਉਹ ਵੀ ਬਿਲਕੁਲ ਇਹੀ ਕਿਹਾ ਗਿਆ ਕਿ ਉਹ ਵੀ ਡਾਕਟਰ ਹੋ ਸਕਦੀ, ਉਹਦੀ ਜਾਂਚ ਨਹੀਂ ਕਰਵਾਈ ਗਈ ਹੈ, ਉਹਦੀ ਜਾਂਚ ਦੀ ਲੋੜ ਹੈ। ਔਰ ਜਿਹੜੇ ਸਰਕਾਰ ਵੱਲੋਂ ਜਿਹੜੇ ਇੱਕ ਰਾਏ ਸਾਹਿਬ ਅਪੇਅਰ ਹੋਏ ਸੀ, ਉਹ ਵੈਸੇ ਪ੍ਰਾਈਵੇਟ ਵਕੀਲ ਹੈ ਔਰ ਬੜੇ ਅੱਛੇ ਉਹਨਾਂ ਨੇ ਆਰਗੂਮੈਂਟਸ ਪੁੱਟ ਅਪ ਕੀਤੇ ਜੱਜ ਸਾਹਿਬ, ਪਰ ਜੱਜ ਸਾਹਿਬ ਬਿਲਕੁਲ ਵੀ ਉਹਨਾਂ ਦੇ ਫੇਵਰ 'ਚ ਨਹੀਂ ਨਜ਼ਰ ਆਏ ਔਰ ਉਹਨਾਂ ਨੇ ਸਾਫ਼-ਸਾਫ਼ ਉਹਨਾਂ ਨੂੰ ਕਹਿ ਤਾ ਕਿ there have been so many shortcomings, ਬਹੁਤ ਹੀ ਜ਼ਿਆਦਾ ਕਮੀਆਂ ਤੁਹਾਡੀ ਰਿਪੋਰਟਾਂ 'ਚ। ਉਹਨਾਂ ਨੇ ਰਿਪੋਰਟ ਪੜ੍ਹ ਪੜ੍ਹ ਕੇ ਇੱਕ ਇੱਕ ਪੁਆਇੰਟ ਦੀ ਕਮੀ ਉਹਨਾਂ ਨੂੰ ਕੱਢੀ ਤੇ ਉਹਨਾਂ ਕੋਲ ਕੋਈ ਆਨਸਰ ਨਹੀਂ ਸੀ। ਔਰ ਅਲਟੀਮੇਟਲੀ ਮੈਂ ਵੇਖ ਰਿਹਾ ਅੱਜ ਫੇਰ ਕੋਰਟ ਜਿਹੜਾ ਪੂਰਾ ਭਰਿਆ ਹੋਇਆ ਸੀ, ਜੈਮ ਪੈਕਡ ਸੀ। ਇੱਕ ਨਜ਼ਾਰਾ ਇਸ ਤਰ੍ਹਾਂ ਦਾ ਸੀ ਕਿ ਮਤਲਬ ਸਾਰੇ ਆਪਣੇ ਕੇਸ ਛੱਡ ਕੇ ਉਸ ਕੋਰਟ ਨੰਬਰ ਬਾਹਠ ਚ ਆਏ ਹੋਏ ਸੀ, ਕਿਉਂਕਿ ਹਰ ਇੱਕ ਨੇ ਹੀਅਰਿੰਗ ਸੁਣਨੀ ਸੀ ਕਿ ਜੱਜ ਸਾਹਿਬ ਜਿਹੜੇ ਸੰਦੀਪ ਮੌਦਗਿਲ ਜੀ ਹੈ, ਜਿਹੜੇ ਬੜੇ ਹੀ ਬੇਬਾਕ ਅੰਦਾਜ਼ ਨਾਲ ਆਪਣੇ ਜਿਹੜੇ ਡਿਸੀਜਨ ਦਿੰਦੇ ਆ, ਉਹ ਇਸ ਕੇਸ 'ਚ ਕੀ ਡਿਸੀਜਨ ਦਿੰਦੇ ਆ। ਜੱਜ ਸਾਹਿਬ ਨੇ ਤੇ ਅੱਜ ਬੜੀ ਕੋਸ਼ਿਸ਼ ਕੀਤੀ ਕਿ ਅੱਜ ਦੇ ਅੱਜ ਹੀ ਇਹਨੂੰ ਨਿਪਟਾ ਦਿੱਤਾ ਜਾਵੇ, ਇਹਦਾ ਜਿਹੜਾ ਫੈਸਲਾ ਸੁਣਾ ਦਿੱਤਾ ਜਾਵੇ, ਪਰ ਫਿਰ ਵੀ ਜਿਹੜੇ ਇੱਕ ਕਾਂਸਟੇਬਲ ਸਾਹਿਬ ਦੇ ਵਕੀਲ ਸੀ ਤੇ ਇੱਕ ਸਟੇਟ ਗਵਰਨਮੈਂਟ ਵੱਲੋਂ ਜਿਹੜੇ ਰਾਏ ਸਾਹਿਬ ਅਪੇਅਰ ਹੋਏ ਸੀ, ਉਹ ਟਾਈਮ ਬਾਏ ਕਰਨ 'ਚ, ਟਾਈਮ ਵਧਾਉਣ 'ਚ ਕਾਮਯਾਬ ਰਹੇ।
ਜੀ, ਬਹੁਤ ਸ਼ੁਕਰੀਆ ਜੀ।
ਤਾਂ ਐਡਵੋਕੇਟ ਰਜੀਵ ਸ਼ਰਮਾ, ਜਿਨ੍ਹਾਂ ਨੇ ਗੱਲ ਦੱਸੀ ਹੈ ਅੱਜ ਦੀ ਸੁਣਵਾਈ ਦੌਰਾਨ ਕੀ ਕੀ ਹੋਇਆ। ਹੁਣ ਅਗਲੀ ਤਰੀਕ ਆ ਜਿਹੜੀ ਤਿੰਨ ਅਪ੍ਰੈਲ ਨੂੰ ਆ, ਵੀਰਵਾਰ, ਉਸ ਦੇ ਵਿੱਚ ਪਤਾ ਲੱਗੇਗਾ ਕਿ ਅਗਲਾ ਫੈਸਲਾ ਕੀ ਆਉਂਦਾ ਹੈ। ਫਿਲਹਾਲ ਅੱਜ ਦੀ ਸੁਣਵਾਈ ਦੌਰਾਨ ਜਿਵੇਂ ਵਕੀਲ ਸਾਹਿਬ ਨੇ ਜਾਣਕਾਰੀ ਦਿੱਤੀ, ਉਸ ਤੋਂ ਇਹੀ ਲੱਗਦਾ ਹੈ ਕਿ ਹਾਲੇ ਤੱਕ ਪੁਲਿਸ ਦਾ ਜਿਹੜਾ ਪੱਖ ਸਾਹਮਣੇ ਆਇਆ ਵਕੀਲਾਂ ਦੇ ਜ਼ਰੀਏ, ਉਹ ਕਾਫੀ ਕਮਜ਼ੋਰ ਨਜ਼ਰ ਆ ਰਿਹਾ ਹੈ। ਦਲੀਲਾਂ ਕਾਫੀ ਕਮਜ਼ੋਰ ਨੇ, ਇਸੇ ਕਰਕੇ ਜੱਜ ਸਾਹਿਬ ਸੰਤੁਸ਼ਟ ਨਹੀਂ ਹੋ ਸਕੇ। ਦੂਜੇ ਪਾਸੇ ਕਰਨਲ ਦੇ ਪਰਿਵਾਰ ਦਾ ਸਟੈਂਡ ਇਹੀ ਹੈ ਕਿ ਅਸੀਂ ਇਨਵੈਸਟੀਗੇਸ਼ਨ ਸੀਬੀਆਈ ਤੋਂ ਚਾਹੁੰਦੇ ਹਾਂ। ਦੇਖਦੇ ਆਉਣ ਵਾਲਾ ਸਮਾਂ ਕੀ ਕੁਝ ਤੈਅ ਕਰਦਾ ਹੈ, ਕੀ ਕੀ ਦਲੀਲਾਂ ਨੇ ਜਿਹੜੀਆਂ ਕਿਸ ਪਾਸੇ ਨੂੰ ਵਹਿ ਤੁਰਦੀਆਂ ਨੇ, ਕਿਸ ਪਾਸੇ ਪਲੜਾ ਭਾਰੀ ਹੁੰਦਾ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ABC Punjab, Chandigarh.